ਹਾਂਜੀ ਦੋਸਤੋ, ਕਿੱਦਾਂ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਅਸੀਂ ਚੰਡੀਗੜ੍ਹ ਤੋਂ ਲੰਘ ਰਹੇ ਸੀਗੇ, ਦੇਖਿਆ ਕਿ ਪੀਜੀਆਈ ਦੇ ਗੇਟ ਦੇ ਬਿਲਕੁਲ ਸਾਹਮਣੇ, ਬਿਲਕੁਲ ਗੇਟ ਦੇ ਨਾਲ, ਜਿਹੜਾ ਕਿ ਸਾਡੇ ਗੁਰਸਿੱਖ ਭਰਾਵਾਂ ਬੰਨੀਓ ਤੇ ਹਿੰਦੂ ਭਰਾਵਾਂ ਬੰਨੀਓ ਇੱਥੇ ਰਲ ਮਿਲ ਕੇ ਜਿਹੜਾ ਲੰਗਰ ਲਾਇਆ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੀਜੀਆਈ ਦੇ ਗੇਟ ਦੇ ਬਿਲਕੁਲ ਨਾਲ ਵੱਖ-ਵੱਖ ਤਰ੍ਹਾਂ ਦਾ ਲੰਗਰ ਲਾਇਆ ਜਾਂਦਾ। ਇਹ ਲੰਗਰ ਇਹ ਨਹੀਂ ਹੈਗਾ ਕਿ ਕਿਸੇ ਇੱਕ ਪਰਿਵਾਰ ਵੱਲੋਂ ਲਾਇਆ ਗਿਆ, ਇਹ ਵੱਖ-ਵੱਖ ਪਰਿਵਾਰ ਨੇ, ਤੁਸੀਂ ਦੇਖ ਸਕਦੇ ਹੋ, ਜਿੱਥੇ ਸਿੱਖ ਭਰਾ ਵੀ ਨੇ, ਹਿੰਦੂ ਵੀ ਭਰਾ ਨੇਗੇ। ਜਿਹੜਾ ਇਹ ਲੰਗਰ ਆ, ਵੱਖ-ਵੱਖ ਤਰ੍ਹਾਂ ਦਾ ਜਿਹੜਾ ਲੰਗਰ ਘਰੋਂ ਤਿਆਰ ਕਰਕੇ ਲੈ ਕੇ ਆਉਂਦੇ ਨੇ। ਪ੍ਰਸ਼ਾਦ ਹੋ ਗਿਆ, ਚਾਵਲ ਹੋ ਗਏ, ਛੋਲੇ ਪੂਰੀ ਹੋ ਗਏ, ਪ੍ਰਸ਼ਾਦਾ ਹੋ ਗਿਆ, ਤੇ ਜਿਹੜੇ ਉਹਨਾਂ ਦੇ ਭਾਂਡਿਆਂ ਦਾ ਇੰਤਜ਼ਾਮ ਵੀ ਉਹ ਘਰੋਂ ਕਰਕੇ ਲੈ ਕੇ ਆਉਂਦੇ ਨੇ ਜੀ। ਤਾਂ ਤੁਸੀਂ ਦੇਖੋ ਕਿ ਲੋਕਾਂ ਦੇ ਵਿੱਚ ਕਿੰਨੀ ਭਾਵਨਾ ਹੈਗਾ ਕਿ ਇਹ ਹਰ ਐਤਵਾਰ ਇਸ ਪੀਜੀਆਈ ਦੇ ਗੇਟ ਦੇ ਬਿਲਕੁਲ ਨਾਲ ਜਿਹੜਾ ਇੱਥੇ ਲੰਗਰ ਲਾਇਆ ਜਾਂਦਾ ਹੈਗਾ। ਤੁਸੀਂ ਦੇਖਿਆ ਕਿ ਸਭ ਤੋਂ ਵੱਡਾ ਜਿਹੜਾ ਪੁੰਨ ਮੰਨਿਆ ਜਾਂਦਾ, ਕਿਸੇ ਦਾ ਭੁੱਖੇ ਦਾ ਢਿੱਡ ਭਰਨਾ ਮੰਨਿਆ ਜਾਂਦਾ ਹੈਗਾ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਪਹਿਲੀ ਪਾਤਸ਼ਾਹੀ ਨੇ ਲੰਗਰ ਦੀ ਪ੍ਰਥਾ ਚਲਾਈ ਸੀਗੀ, ਉਹ ਲੰਗਰ ਦੀ ਪ੍ਰਥਾ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਇਹ ਲੰਗਰ ਆ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ, ਮਾਵਾਂ ਭੈਣਾਂ ਤੋਂ ਲੈ ਕੇ ਜਿਹੜਾ ਇਹ ਲੰਗਰ ਛਕਿਆ ਜਾ ਰਿਹਾ ਹੈਗਾ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਹੈਗਾ ਇੱਥੇ, ਕਿਸੇ ਦੇ ਵੀ ਮਤਲਬ ਹਰ ਬੰਦੇ ਨੇ ਬੜੀ ਮਰਜ਼ਾਦਾ ਦੇ ਨਾਲ ਜਿਹੜਾ ਇਹ ਲੰਗਰ ਛਕਾਇਆ ਜਾਂਦਾ ਹੈਗਾ। ਤੇ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਇੱਥੇ ਜਿਹੜਾ ਲੰਗਰ ਆ, ਉਹ ਸਾਰੇ ਘਰੋਂ ਤਿਆਰ ਕਰਕੇ ਲੈ ਕੇ ਆਉਂਦੇ ਨੇ, ਆਪਣੀਆਂ ਗੱਡੀਆਂ ਦੇ ਵਿੱਚ ਲੈ ਕੇ ਆਉਂਦੇ। ਦੇਖੋ ਕਿਸ ਤਰ੍ਹਾਂ ਜਿਵੇਂ ਵਿਆਹ ਦੇ ਵਿੱਚ ਸਟਾਲਾਂ ਲਾਈਆਂ ਹੁੰਦੀਆਂ ਨੇ, ਬੜੇ ਵਧੀਆ ਤਰੀਕੇ ਦੇ ਨਾਲ ਔਰ ਪੂਰਾ ਵਧੀਆ ਖਾਣਾ ਜਿਹੜਾ ਉਹ ਤਿਆਰ ਕਰਕੇ ਲੈ ਕੇ ਆਉਂਦੇ ਆ, ਇੱਥੇ ਸੰਗਤਾਂ ਨੂੰ ਛਕਾਇਆ ਜਾਂਦਾ ਹੈਗਾ, ਉਹਨਾਂ ਨੂੰ ਜਿਹੜਾ ਲੰਗਰ ਆ ਖਵਾਇਆ ਜਾਂਦਾ ਹੈਗਾ। ਆਓ ਇੱਥੋਂ ਦੀ ਗੱਲਬਾਤ ਕਰਦੇ ਆ, ਇੱਥੋਂ ਦੇ ਸਾਡੇ ਨਾਲ ਵੀਰ ਮੌਜੂਦ। ਇੱਥੇ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਆਪਾਂ ਗੱਲ ਕਰੀਏ ਵੀ ਇਹ ਚੰਡੀਗੜ੍ਹ ਦੇ ਨੇ, ਕੁਝ ਚੰਡੀਗੜ੍ਹ ਤੋਂ ਵੀ ਇਹ ਜਿਹੜਾ ਲੰਗਰ ਛਕਾ ਰਹੇ ਨੇ। ਕੁਝ ਦੋਸਤ ਐਸੇ ਵੀ ਨੇ ਜਿਹੜੇ ਬਾਹਰੋਂ ਆ ਕੇ ਇੱਥੇ ਲੰਗਰ ਲਾਉਂਦੇ ਹੈਗੇ ਕਿ ਜੋ ਵੀ ਇੱਥੇ ਭੁੱਖਿਆ ਢਿੱਡ ਭਰਨਾ ਸਭ ਤੋਂ ਵੱਡਾ ਪੁੰਨ ਗਿਣਿਆ ਗਿਆ ਹੈਗਾ ਜੀ। ਕਿ ਉਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ ਗਾ? ਕੀ ਨਾਮ ਬ੍ਰਦਰ ਤੁਹਾਡਾ?
ਵੀਰੇ, ਮੇਰਾ ਨਾਮ ਕਮਲਜੀਤ ਸਿੰਘ, ਪਿੰਡ ਮਨਸਾਲੀ ਜੀ।
ਜਿਹੜਾ ਇੱਥੇ ਤੁਸੀਂ ਅੱਜ ਲੰਗਰ ਲਾਇਆ ਹਨਾ, ਕੀ ਕਹਿਣਾ ਚਾਹੋਗੇ ਇਹਦੇ ਵਾਸਤੇ?
ਲੰਗਰ ਜੀ, ਅਸੀਂ ਇੱਥੇ ਜਿਹੜੇ ਵੀ ਆਪਣੇ ਪੀਜੀਆਈ ਵਿੱਚ ਕੋਈ ਵੀ ਮਰੀਜ਼ ਆ ਜੀ, ਉਹਨਾਂ ਵਾਸਤੇ ਇਹ ਲੰਗਰ ਲਾਇਆ ਜੀ। ਮਤਲਬ ਜਿਹੜੇ ਜਿਨ੍ਹਾਂ ਨੂੰ ਲੋੜ ਆ ਜੀ, ਲੋੜਵੰਦਾਂ ਵਾਸਤੇ ਅਸੀਂ ਲੰਗਰ ਲਾਇਆ ਜੀ। ਸਾਨੂੰ 2 ਸਾਲ ਹੋ ਗਏ ਪਿੰਡ ਮਨਸਾਲੀ ਵੱਲ ਤੋਂ, ਅਸੀਂ 2 ਸਾਲ ਤੋਂ ਆ ਰਹੇ ਹਾਂ। ਜ਼ਿਲ੍ਹਾ ਸਾਡਾ ਰੋਪੜ ਹੈ ਜੀ। ਅਸੀਂ 2 ਸਾਲ ਤੋਂ ਕੰਟੀਨਿਊ ਆ ਰਹੇ ਹਾਂ ਜੀ।
ਤੇ ਇੱਥੇ ਹੋਰ ਵੀ ਬਹੁਤ ਸਾਰੇ ਲੋਕ ਅਲੱਗ-ਅਲੱਗ ਆ ਕੇ ਲੰਗਰ ਲਾਉਂਦੇ ਆ ਹਨਾ, ਕੀ ਕਹਿਣਾ ਚਾਹੋਗੇ ਉਹਨਾਂ ਵਾਸਤੇ?
ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜੀ, ਜਿਹੜੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਲਈ ਸੇਵਾ ਕਰ ਰਹੇ ਆ, ਇਹਨਾਂ ਗਰੀਬਾਂ ਲਈ ਆ ਰਹੇ ਆ। ਗਰੀਬ ਤਾਂ ਚਲੋ ਕੋਈ ਨਹੀਂ ਹੁੰਦਾ, ਚਲੋ ਐਂ ਆ ਵੀ ਬੰਦੇ ਨੂੰ ਇੱਕ ਸੁੱਖ ਸਹਾਰਾ ਮਿਲ ਜਾਂਦਾ ਹੈ। ਜਿੱਥੇ ਬੰਦੇ ਨੂੰ ਪਰੇਸ਼ਾਨੀ ਆਉਂਦੀ ਆ, ਉੱਥੇ ਉਹਨੂੰ ਸੌਖ ਮਿਲਦੀ ਆ ਖਾਣ ਪੀਣ ਕਰਕੇ। ਚਲੋ ਪੈਸੇ ਨਹੀਂ ਲਾਉਂਦਾ ਬੰਦਾ, ਉਹਦਾ ਦੁਪਹਿਰ ਦਾ ਸਰ ਜਾਂਦਾ ਹੈ, ਬ੍ਰੇਕਫਾਸਟ ਦਾ ਸਰ ਜਾਂਦਾ ਆ। ਕਿਉਂਕਿ ਕਈ ਕਈ ਦਿਨਾਂ ਤੋਂ ਲੋਕ ਪਰੇਸ਼ਾਨ ਰਹਿੰਦੇ ਆ ਕੇ ਇੱਥੇ, 10-10 ਦਿਨ ਲੰਘ ਜਾਂਦੇ ਆ, 5-5 ਦਿਨ ਲੰਘ ਜਾਂਦੇ ਆ ਬੈਠੇ ਬੈਠੇ, ਤਾਂ ਉਹਨਾਂ ਨੂੰ ਜ਼ਿਆਦਾ ਮੁਸ਼ੱਕਤ ਨਾ ਆਵੇ। ਇਸ ਲਈ ਸਾਰਿਆਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ, ਸਪੋਰਟ ਕਰੋ, ਜੋ ਕਿ ਇਹਨਾਂ ਦਾ ਅੱਗੇ ਨੂੰ
ਗਰੀਬਾਂ ਦਾ ਸਭ ਤੋਂ ਜ਼ਿਆਦਾ
ਰੁਜ਼ਗਾਰ ਮਿਲ ਸਕੇ।
ਦੇਖੋ ਜੀ, ਦਾਨ ਪੁੰਨ ਕਿਤੇ ਵੀ ਦਿੰਦੇ ਆ, ਦਾਨ ਪੁੰਨ ਲੋਕ ਘਰਾਂ 'ਚ ਵੀ ਇਹ ਤੋਂ ਬੜਾ ਦਾਨ ਪੁੰਨ ਕੋਈ ਨਹੀਂ।
ਇਹ ਤੋਂ ਬੜਾ ਕੋਈ ਸਭ ਤੋਂ ਬੜਾ ਦਾਨ ਪੁੰਨ ਇਹ ਹੈ ਜੀ, ਆਪਾਂ ਕਿਤੇ ਦੇਣ ਨਾਲੋਂ ਆਪਾਂ ਇੱਥੇ ਆ ਕੇ ਆਪਾਂ ਲੰਗਰ ਲਾ ਦਈਏ ਜੀ।
ਕਿਸੇ ਦਾ ਰੀਸ ਨਹੀਂ ਹੈ ਜੀ।
ਕਿਸੇ ਦਾ ਢਿੱਡ ਭਰਨਾ ਸਭ ਤੋਂ ਵੱਡਾ ਦਾਨ ਹੈ।
ਸਭ ਤੋਂ ਵੱਡਾ ਦਾਨ ਹੈ ਜੀ।
ਸਭ ਤੋਂ ਬੜਾ ਕਿਸੇ ਗਰੀਬ ਬੰਦੇ ਦਾ ਢਿੱਡ ਭਰਨਾ,
ਨਾਲੇ ਸਿੱਖ ਕੌਮ ਹੈ ਜੀ, ਸਿੱਖ ਕੌਮ ਨੂੰ ਜਿੱਥੇ ਵੀ ਮਿਲੂਗਾ, ਜਿੱਥੇ ਅਤਿਆਚਾਰ ਹੋਊਗਾ, ਬਰਬਾਦ ਹੋਊਗੀ, ਉੱਥੇ ਖੜਾਂਗੇ, ਸੇਵਾ ਕਰਾਂਗੇ ਤੇ ਸੇਵਾ ਕਰਾਵਾਂਗੇ।